ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਕਿਸਾਨ ਵੀਰੋ ਜਾਣਕਾਰੀ ਸਾਂਝੀ ਕਰਨੀ ਆ ਕਿ ਕਣਕ ਦੀ ਫਸਲ ਆ ਜਿਹੜੀ ਸਮੇਂ ਸਿਰ ਬੀਜੀ ਫਸਲ ਆ, ਉਹ ਬਿਜਾਈ ਜਿਹੜੀ ਪਕਾ ਵਾਲੇ ਪਾਸੇ ਜਾ ਰਹੀ ਹੈ। ਹੌਲੀ ਹੌਲੀ ਜਿਹੜਾ ਹੈਗਾ ਤੁਸੀਂ ਦੇਖੋ ਖੇਤਾਂ 'ਤੇ ਨਜ਼ਰ ਮਾਰੋ, ਉਹਦਾ ਰੰਗ ਵੱਟਣਾ ਜਿਹੜਾ ਸ਼ੁਰੂ ਹੋ ਗਿਆ। ਪਛੇਤੀ ਕਣਕ ਆ ਜਿਹੜੀ ਉਹ 'ਚ ਹਜੇ ਦਾਣਾ ਜਿਹੜਾ ਭਰ ਰਿਹਾ। ਕਈ ਥਾਵਾਂ 'ਤੇ ਦੇਖਣ 'ਚ ਆਇਆ ਕਿ ਕਿਸਾਨ ਵੀਰ ਜਿਹੜੀ ਕਣਕ ਦਾ ਰੰਗ ਥੋੜ੍ਹਾ ਥੋੜ੍ਹਾ ਵੱਟ ਰਿਹਾ, ਉਹਦੇ ਵਿੱਚ ਸਪਰੇਅ ਕਰ ਰਹੇ ਆ ਜੀ ਵੀ। ਉਹਦੇ ਬਾਰੇ ਮੈਂ ਜਾਣਕਾਰੀ ਸਾਂਝੀ ਕਰਨੀ ਸੀ ਇੱਕ ਦੋ ਨੁਕਤੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਸੋ ਕਿਸਾਨ ਵੀਰੋ, ਇਸ ਸਮੇਂ ਜਿਹੜਾ ਹੈਗਾ ਸਭ ਤੋਂ ਜ਼ਰੂਰੀ ਹੁੰਦਾ ਕਿ ਮੌਸਮ ਦੇ ਵਿੱਚ ਤਾਪਮਾਨ ਦੇਖਣਾ। ਤਾਪਮਾਨ ਇਸ ਟਾਈਮ ਜਿਹੜਾ ਵੱਧ ਤੋਂ ਵੱਧ ਤਾਪਮਾਨ 31 32 ਡਿਗਰੀ ਤੱਕ ਜਾ ਰਿਹਾ। ਆਉਣ ਵਾਲੇ ਦਿਨਾਂ 'ਚ 32, 34, 33 ਇੱਥੇ ਕੁ ਜੇ ਰਹੂਗਾ। ਰਾਤ ਦਾ ਤਾਪਮਾਨ ਰਹੂਗਾ 18, 19, 20 ਇੱਥੇ ਕੁ। ਵਿੱਚ ਵਿੱਚ ਦੀ ਥੋੜ੍ਹੀ ਬਹੁਤੀ ਬੱਦਲਵਾਈ ਦਿਸ ਸਕਦੀ ਹੈ। ਹਜੇ ਪੂਰਾ ਹਫ਼ਤਾ ਜਿਹੜਾ ਹੈਗਾ ਕਿਸੇ ਕਿਸਮ ਦਾ ਕੋਈ ਮੌਸਮ ਵਿਗੜਨ ਦੀ ਅਜੇ ਤੱਕ ਦੀ ਕੋਈ ਸੰਭਾਵਨਾ ਨਹੀਂ ਹੈ। ਤਾਂ ਇਸ ਤਾਪਮਾਨ ਦੇ ਵਿੱਚ ਉੱਲੀ ਰੋਗ ਖਾਸ ਤੌਰ 'ਤੇ ਜਿਵੇਂ ਆਪਾਂ ਯੈਲੋ ਰਸਟ ਕਹਿ ਦਿੰਦੇ, ਪੀਲੀ ਕੁੰਗੀ ਵਗੈਰਾ, ਉਹਦੇ ਵਾਸਤੇ ਕੋਈ ਫੇਵਰੇਬਲ ਟੈਂਪਰੇਚਰ ਨਹੀਂ ਹੈ, ਕਿਉਂਕਿ ਉਹਦੇ ਵਾਸਤੇ ਰਾਤ ਦਾ ਤਾਪਮਾਨ 7 ਤੋਂ 13 ਅਤੇ ਦਿਨ ਦਾ ਤਾਪਮਾਨ ਜਿਹੜਾ ਹੈਗਾ 15 ਤੋਂ 24। ਹਵਾ 'ਚ ਨਮੀ 85 ਤੋਂ 100% ਚਾਹੀਦੀ ਹੈ ਅਤੇ ਹਵਾ 'ਚ ਨਮੀ ਵੀ ਜਿਹੜੀ 60, 62, 65 'ਤੇ ਹੈ। ਸੋ ਬਿਲਕੁਲ ਵੀ ਕਿਸੇ ਕਿਸਮ ਦੀ ਕੋਈ ਰੋਗ ਦਾ ਖਤਰਾ ਨਹੀਂ ਹੈ। ਦੂਸਰਾ ਚੇਪਾ ਤੇਲਾ ਕਿਸਾਨ ਵੀਰ ਕਹਿੰਦੇ, ਉਹਦੇ ਵਾਸਤੇ ਸਪਰੇਅ ਕਰਦੇ ਆ। ਜਦੋਂ ਤੱਕ ਤੁਹਾਡੀ ਫਸਲ ਗੋਭ 'ਚ ਆਉਂਦੀ ਹੈ, ਨਸਾਰਾ ਕਰਦੀ ਹੈ, ਦੋਦਾ ਭਰਨਾ ਸ਼ੁਰੂ ਹੁੰਦਾ, ਜਦੋਂ ਤੱਕ ਦਾਣੇ ਦਾ ਸਾਈਜ਼ ਨਹੀਂ ਬਣਦਾ, ਉਦੋਂ ਤੱਕ ਚੇਪੇ ਦੀ ਆਪਾਂ ਨਿਰੀਖਣ ਕਰਨਾ ਹੁੰਦਾ ਅਤੇ ਜ਼ਰੂਰਤ ਅਨੁਸਾਰ ਸਪਰੇਅ ਕਰਨੀ ਹੁੰਦੀ। ਜੇ ਮੈਂ ਪਹਿਲਾਂ ਵੀ ਜਿਹੜਾ ਤੁਹਾਨੂੰ ਦੱਸਿਆ ਸੀ ਕਿ ਇਹ ਦੌਗੀਆਂ ਦੇ ਵਿੱਚ ਕਿਤੋਂ ਕਈ ਵਾਰ ਦਰੱਖਤ ਦੇ ਥੱਲੇ, ਕਈ ਵਾਰ ਖਾਲਾਂ ਵੱਟਾਂ ਬੰਨਿਆਂ 'ਤੇ ਬਾਹਰਲੇ ਹਿੱਸਿਆਂ ਤੋਂ ਸ਼ੁਰੂ ਹੁੰਦਾ ਅਤੇ ਉੱਥੇ ਆਪਾਂ ਇਹਨੂੰ ਕੰਟਰੋਲ ਕਰ ਸਕਦੇ ਜੇ ਤੁਹਾਨੂੰ ਲੱਗਦਾ ਕਿ ਸਪਰੇਅ ਕਰਨ ਦੀ ਜ਼ਰੂਰਤ ਹੈ, ਵਰਨਾ ਇਹ ਕੋਈ ਬਹੁਤਾ ਨੁਕਸਾਨ ਨਹੀਂ ਕਰਦਾ, ਕਿਉਂਕਿ ਨਾਲ ਦੀ ਨਾਲ ਲੇਡੀ ਬਰਡ ਬੀਟਲ ਆ ਜਿਹੜਾ ਆਪਣਾ ਮਿੱਤਰ ਕੀੜਾ, ਲਾਲ ਭੁੰਡੀ ਜਿਹਨੂੰ ਤੁਸੀਂ ਕਹਿ ਦਿੰਦੇ ਆ, ਤਾਂ ਉਹ ਸ਼ੁਰੂ ਹੋ ਜਾਂਦਾ ਆਉਣਾ ਅਤੇ ਉਹ ਖਾਣਾ ਸ਼ੁਰੂ ਕਰ ਦਿੰਦਾ। ਜਿੱਥੇ ਬਹੁਤ ਜ਼ਿਆਦਾ ਚੇਪੇ ਦਾ ਅਟੈਕ ਹੋਊਗਾ ਨਾ, ਉੱਥੇ ਤੁਹਾਨੂੰ ਉਸ ਦੌਗੀ ਜਿੱਥੇ ਹਮਲਾ ਸ਼ੁਰੂ ਹੁੰਦਾ, ਉੱਥੇ ਤੁਹਾਨੂੰ ਉਹ ਮਤਲਬ ਸਿੱਟੇ ਜੇ ਫਰਜ਼ ਕਰ ਲਓ ਚੇਪਾ ਹੈਗਾ ਕਾਫੀ ਜ਼ਿਆਦਾ, ਤੇਲਾ ਹੈਗਾ, ਉੱਥੇ ਜਿਹੜਾ ਹੈਗਾ ਸ਼ੂਗਰੀ ਹਨੀ ਡਿਊ, ਮਤਲਬ ਕਿ ਚਿਪਚਿਪਾ ਜਾਂ ਕਾਲਾ ਜਿਹਾ ਪਦਾਰਥ ਤੁਹਾਨੂੰ ਨਜ਼ਰ ਆਊਗਾ ਜਿੱਥੇ ਬਹੁਤ ਜ਼ਿਆਦਾ ਹਮਲਾ ਹੋ ਜਾਂਦਾ, ਜਿਹਦੇ ਨਾਲ ਫਿਰ ਫੰਗਸ ਗਰੋ ਕਰਦੀ, ਸੂਟੀ ਮੋਲਡ ਆਪਾਂ ਕਹਿ ਦਿੰਦੇ ਹਾਂ। ਤਾਂ ਉਹਦੇ ਨਾਲ ਫਿਰ ਜਿਹੜਾ ਹੈਗਾ ਫੰਗਸ ਦੇ ਨਾਲ ਫਸਲ ਦਾ ਵੀ ਉਹਦੇ ਨਾਲ ਵੀ ਨੁਕਸਾਨ ਹੋ ਸਕਦਾ, ਮਤਲਬ ਜਿੱਥੇ ਬਹੁਤ ਜ਼ਿਆਦਾ ਹਮਲਾ। ਅਤੇ ਇਸ ਤਰ੍ਹਾਂ ਦੀਆਂ ਕੰਡੀਸ਼ਨਾਂ ਕਿਤੇ ਵੀ ਨਜ਼ਰ ਨਹੀਂ ਆਉਂਦੀਆਂ, ਕਿਉਂਕਿ ਨਾਲ ਦੀ ਨਾਲ ਜਿਹੜਾ ਹੈਗਾ ਉਹਦਾ ਟੈਂਪਰੇਚਰ ਅਪ ਹੋ ਗਿਆ। ਇਹਦੇ ਵਿੱਚ ਵੈਸੇ ਵੀ ਜਦੋਂ 28, 30 ਤੋਂ ਉੱਪਰ ਤਾਪਮਾਨ ਚਲਿਆ ਜਾਂਦਾ, ਇਹਦੀ ਵੀ ਪਾਪੂਲੇਸ਼ਨ ਇੱਕਦਮ ਡਾਊਨ ਆ ਜਾਂਦੀ ਹੈ।
ਤਾਂ ਇਸ ਸਮੇਂ ਮੇਰਾ ਖਿਆਲ ਨਹੀਂ ਤੁਹਾਨੂੰ ਸਪਰੇਅ ਕਰਨੀ ਚਾਹੀਦੀ। ਅਤੇ ਖਾਸ ਤੌਰ 'ਤੇ ਜਿਹੜੀ ਕਣਕ ਤੁਹਾਡੀ 15-20 ਦਿਨ 'ਚ ਵੱਢੀ ਜਾਣੀ ਆ, 22 ਦਿਨ 'ਚ ਵੱਢੀ ਜਾਣੀ ਆ, 25 ਦਿਨ 'ਚ, ਕਿਉਂਕਿ ਜਿਹੜਾ ਦਾਣੇ ਦੀ ਸ਼ੇਪ ਸਾਈਜ਼ ਬਣ ਜਾਂਦਾ, ਫਿਰ ਉਹ ਦਾਣੇ ਨੇ ਜਿਹੜਾ ਹੌਲੀ ਹੌਲੀ ਸਖਤ ਵਾਲੇ ਪਾਸੇ ਜਾਣਾ ਹੁੰਦਾ, ਸਖਤ ਹੋਣ ਵਾਲੇ ਪਾਸੇ। ਸਮੇਂ ਸਿਰ ਆਪਾਂ ਜਿਹੜਾ ਹੈਗਾ ਪਾਣੀ, ਆਖਰੀ ਪਾਣੀ ਜਿਹੜਾ ਅਪ੍ਰੈਲ ਮਾਰਚ ਦੇ ਆਖਰੀ ਹਫ਼ਤੇ ਆਪਾਂ ਲਾ ਦੇਣਾ ਜਿਹੜੀ ਕਣਕ ਨੂੰ, ਜੇ ਤੁਹਾਨੂੰ ਲੱਗਦਾ ਜਿਹੜੀ ਸਮੇਂ ਸਿਰ ਬੀਜੀ ਕਣਕ ਹੈ, ਅਤੇ ਦੂਜੀ ਨੂੰ ਜਿਹੜਾ 10 ਅਪ੍ਰੈਲ ਤੱਕ ਵੀ ਲਾ ਸਕਦੇ ਹਾਂ ਹਵਾ ਦੀ ਗਤੀ ਦੇਖ ਕੇ। ਕਿਸੇ ਕਿਸਮ ਦੀ ਕੋਈ ਸਪਰੇਅ ਜਿਹੜੀ ਲੇਟ ਵਾਲੀ ਕਣਕ ਆ ਉਹ 'ਚ ਜ਼ਰੂਰਤ ਅਨੁਸਾਰ ਤੁਸੀਂ ਚੈੱਕ ਕਰਕੇ ਕਰਨੀ ਹੈ ਕਰ ਲਓ, ਨਹੀਂ ਤਾਪਮਾਨ ਆ ਨਾ ਜਿਹੜਾ ਇਸ ਸਮੇਂ ਜਿਹੜਾ ਮੌਸਮ ਆ ਉਹ ਬਿਲਕੁਲ ਫੇਵਰੇਬਲ ਨਹੀਂ ਕਿ ਤੁਹਾਡੇ ਕੀੜੇ ਮਕੌੜੇ ਵਾਲੀ ਜਾਂ ਕੋਈ ਉੱਲੀ ਵਾਲੀ ਤੁਹਾਨੂੰ ਸਪਰੇਅ ਕਰਨੀ ਪਵੇ ਬਿਨਾਂ ਜ਼ਰੂਰਤ ਤੋਂ ਆਪਾਂ ਇਸ ਟਾਈਮ, ਕਿਉਂਕਿ ਜਦੋਂ ਤੁਹਾਨੂੰ ਪਹਿਲਾਂ ਕਹੀਦਾ ਗੋਭ ਸਮੇਂ, ਦੋਧਾ ਭਰਨ ਸਮੇਂ ਕੋਈ NPK ਕਰਨਾ, ਕੋਈ ਕੀੜੇ ਮਕੌੜਾ ਲੱਗਦਾ, ਕਿਉਂਕਿ ਉਦੋਂ ਤਾਪਮਾਨ ਵੀ ਥੋੜ੍ਹਾ ਜਿਹਾ ਉਦੋਂ ਥੱਲੇ ਹੁੰਦਾ, ਉੱਲੀ ਰੋਗ ਤੋਂ ਨਿਰੀਖਣ ਕਰੋ, ਤੇਲੇ ਚੇਪੇ ਵਗੈਰਾ ਤੋਂ ਜਿਹੜਾ ਸਾਵਧਾਨ ਰਹੋ, ਤੱਤਾਂ ਵਾਲੀਆਂ ਸਪਰੇਆਂ। ਇਸ ਟਾਈਮ ਤੁਹਾਡੀ ਫਸਲ ਪੱਕ ਰਹੀ ਹੈ, ਪਰਮਾਤਮਾ ਦੀ ਕਿਰਪਾ, ਦਾਣਾ ਬਹੁਤ ਵਧੀਆ ਬਣ ਰਿਹਾ, ਫਸਲ ਦੀ ਕੰਡੀਸ਼ਨ, ਕਣਕ ਦੀ ਕੰਡੀਸ਼ਨ ਬਹੁਤ ਵਧੀਆ, ਸ਼ਾਨਦਾਰ ਝਾੜ ਦੀ ਆਸ ਆ। ਅਤੇ ਹੁਣ ਇਸ ਟਾਈਮ ਜਿਹੜਾ ਹੈਗਾ ਖਰਚਾ ਆਪਾਂ ਖੇਚਲ ਆਪਾਂ ਨਾ ਕਰੀਏ। ਹੁਣ ਫਸਲ ਆਪਾਂ ਆਮ ਤੌਰ 'ਤੇ ਪਹਿਲਾਂ ਕਿਸਾਨ ਵੀਰ ਕਈ ਕਹਿੰਦੇ ਹੁੰਦੇ ਜੇ ਪਹਿਲਾਂ ਸਪਰੇਅ ਕਰਨ ਨੂੰ ਕਹੀਏ ਕਣਕ ਭੰਨਾਂਗੇ, ਹੁਣ ਕਣਕ ਤੁਸੀਂ ਭੰਨੋਗੇ। ਜਿਹੜੀ ਹੁਣ ਪੱਕ ਰਹੀ ਕਣਕ ਆ ਨਾ, 15 ਦਿਨ ਵੱਢਣ 'ਚ ਰਹਿੰਦੇ, 20 ਦਿਨ ਰਹਿੰਦੇ ਆ, ਇਹਨੂੰ ਨਾ ਹੁਣ ਆਪਾਂ ਭੰਨੀਏ, ਨਾ ਇਹ 'ਤੇ ਖਰਚਾ ਕਰੀਏ, ਨਾ ਜ਼ਰੂਰਤ ਆ, ਨਾ ਕੋਈ ਇਹਦਾ ਫਾਇਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ।